ਇੱਕ ਫਿਲਮ ਉੱਨੀ ਜਨਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਡਰਾਮੇ ਵਾਲੇ। ਰੰਗਮੰਚ ਦੇ ਨਾਲ, ਥੀਏਟਰ ਦੇ ਨਾਲ ਸਿੱਧਾ ਨਾਤਾ ਇਸ ਫਿਲਮ ਦਾ ਹੈ।
ਮੈਨੂੰ ਲੱਗਦਾ ਹੈ ਕਿ ਡਰਾਮੇ ਵਾਲਿਆਂ ਦੇ ਉੱਤੇ ਫਿਲਮ ਹੈ ਤੇ ਡਰਾਮੇ ਵਾਲੇ ਇਕੱਠੇ ਹੋਣੇ ਜ਼ਰੂਰੀ ਨੇ। ਇਸ ਦੇ ਵਿੱਚ ਜਿਹੜਾ ਮੁੱਖ ਕਿਰਦਾਰ ਨਿਭਾ ਰਿਹਾ, ਉਹ ਡਰਾਮੇ ਵਾਲਿਆਂ ਦੇ ਵਿੱਚੋਂ ਨਿਕਲ ਕੇ ਫਿਲਮਾਂ ਤੱਕ ਪਹੁੰਚਿਆ ਹੋਇਆ ਹੈ, harish verma।
ਇਸ ਫਿਲਮ ਦੇ ਵਿੱਚ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਕਿਰਦਾਰ ਵੀ ਹੈ।
ਮੈਂ ਸੱਚੀ ਕਹਿੰਦੀ ਹਾਂ, ਮੈਂ ਦਿਲੋਂ ਪਿਆਰ ਕਰਦੀ ਹਾਂ ਪਾਕਿਸਤਾਨ ਦੇ ਸਾਰੇ ਕਲਾਕਾਰਾਂ ਨੂੰ। ਜਿਹੜਾ ਇੱਕ ਹਿੰਦੁਸਤਾਨ ਪਾਕਿਸਤਾਨ ਦਾ ਜਿਹੜਾ ਵਖਰੇਵਾਂ ਹੈ ਨਾ, ਉਹ ਕਲਾ ਦੇ ਜ਼ਰੀਏ ਆਪਸ ਦੇ ਵਿੱਚ ਪੂਰਾ ਹੋ ਰਿਹਾ ਹੈ। ਮੋਹ, ਪਿਆਰ, ਮੁਹੱਬਤ ਸਾਰੇ ਕਲਾਕਾਰਾਂ ਨੂੰ ਆਪਸ ਦੇ ਵਿੱਚ ਬਹੁਤ ਜੋੜਦੀ ਹੈ। ਇਹ ਤੰਦਾਂ ਸਾਨੂੰ ਜੋੜ ਰਹੀਆਂ ਨੇ ਇਹ ਫਿਲਮੀ ਸਫ਼ਰ ਦੇ ਜ਼ਰੀਏ, ਇਹ ਕਲਾ ਦੇ ਜ਼ਰੀਏ। ਲਾਹੌਰ ਦੇ ਵਿੱਚ ਅਸੀਂ ਨਾਟਕ ਕਰਕੇ ਆਏ ਹਾਂ ਗੁਰਸ਼ਨ ਭਾਜੀ ਦੇ ਨਾਲ। ਅੱਜ ਵੀ ਬਹੁਤ ਕੋਸ਼ਿਸ਼ ਕਰਦੀ ਹਾਂ, ਜਦੋਂ ਕੋਈ ਇਹੋ ਜਿਹਾ ਸੱਦਾ ਆਉਂਦਾ ਤਾਂ ਮੈਂ ਫਟਾਫਟ ਤਿਆਰ ਹੁੰਦੀ ਹਾਂ। ਕਿਸੇ ਕੋਈ ਮੇਰਾ ਹੋਰ ਕੁਐਸਚਨ ਨਹੀਂ ਹੁੰਦਾ, ਕਿੰਨੇ ਦਿਨ ਲੱਗਣੇ ਆ, ਕਿੰਨੀ ਪੇਮੈਂਟ ਹੈ, ਕੀ ਹੈਗਾ ਕੀ ਨਹੀਂ, ਕੁਝ ਵੀ ਨਹੀਂ।
ਕਈ ਲੋਕ ਤਾਂ ਡਰੇ ਰਹਿੰਦੇ ਆ ਕਿ ਕਿਤੇ ਉਧਰੋਂ ਦਾ ਠੱਪਾ ਲੱਗ ਗਿਆ, ਕੈਨੇਡਾ ਅਮਰੀਕਾ ਨਹੀਂ ਜਾਇਆ ਜਾਣਾ।
ਇਹ ਸਾਰੇ ਵਹਿਮ ਨੇ, ਮੈਂ ਤੁਹਾਨੂੰ ਦੱਸ ਦਿਆਂ, ਕੋਈ ਐਸੀ ਗੱਲ ਨਹੀਂ ਹੁੰਦੀ। ਉਹਨੇ ਕਲਾ ਦੇ ਜ਼ਰੀਏ ਕਿਤੇ ਵੀ ਪਰਫਾਰਮ ਕਰਨਾ, ਚਾਹੇ ਉਹ ਪਾਕਿਸਤਾਨ 'ਚ ਹੈ, ਚਾਹੇ ਉਹ ਅਮਰੀਕਾ 'ਚ ਹੈ, ਚਾਹੇ ਉਹ ਕੈਨੇਡਾ ਦੇ ਵਿੱਚ ਹੈ, ਉਹ ਹਰ ਜਗ੍ਹਾ ਦੇ ਉੱਤੇ ਪਰਫਾਰਮ ਕਰਦਾ। ਤੇ ਮੈਂ ਤਾਂ ਜਦੋਂ ਪਾਕਿਸਤਾਨ 'ਚ ਪਹਿਲੀ ਵਾਰੀ ਗਈ ਹਾਂ, ਗਈ ਆਪਣੀ ਕਲਾ ਦੇ ਜ਼ਰੀਏ।
ਪੰਜਾਬੀ ਫਿਲਮ ਜਗਤ ਦੇ ਅੰਦਰ ਬਹੁਤ ਸਾਰੀਆਂ ਅਜਿਹੀਆਂ ਫਿਲਮਾਂ ਨੇ ਜਿਹੜੀਆਂ ਹਰੇਕ ਵੱਖਰੇ ਵੱਖਰੇ ਸਬਜੈਕਟ ਦੇ ਉੱਤੇ ਕਿਸੇ ਨਾ ਕਿਸੇ ਵਿਸ਼ੇ ਨੂੰ ਲੈ ਕੇ ਬਣਦੀਆਂ ਨੇ, ਕੋਈ ਸੇਧ ਦਿੰਦੀਆਂ ਨੇ। ਇੱਕ ਫਿਲਮ ਉੱਨੀ ਜਨਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਡਰਾਮੇ ਵਾਲੇ। ਰੰਗਮੰਚ ਦੇ ਨਾਲ, ਥੀਏਟਰ ਦੇ ਨਾਲ ਸਿੱਧਾ ਨਾਤਾ ਇਸ ਫਿਲਮ ਦਾ ਹੈ। ਡਰਾਮੇ ਵਾਲੇ ਹਸਾਉਂਦੀ ਵੀ ਹੈ ਔਰ ਟ੍ਰੇਲਰ ਜਿੱਥੋਂ ਤੱਕ ਦੇਖਿਆ ਉਸ ਵਿੱਚ ਸੰਜੀਦਾ ਗੱਲ ਵੀ ਹੈ ਜੇ ਦੇਖਣ ਨੂੰ ਮਿਲ ਰਹੀ ਹੈ। ਰੰਗਮੰਚ ਨਾਲ ਸਿੱਧੇ ਤੌਰ ਦੇ ਉੱਤੇ ਜੁੜੇ ਹੋਏ ਨੇ, ਕਾਫੀ ਲੰਮੇ ਸਮੇਂ ਦਾ ਉਹਨਾਂ ਕੋਲ ਤਜਰਬਾ ਹੈ। ਅਨੀਤਾ ਸ਼ਬਦੀਸ਼ ਜੀ ਉਹ ਮੇਰੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲ ਕਰਾਂਗੇ ਕਿ ਡਰਾਮੇ ਵਾਲੇ ਫਿਲਮ ਦਾ ਆਉਣਾ ਉਹਨਾਂ ਦੇ ਲਈ ਕਿਸ ਤਰ੍ਹਾਂ ਲੱਗ ਰਿਹਾ ਜਾਂ ਉਹਨਾਂ ਨੂੰ ਇਸ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਭਾਵਨਾਵਾਂ ਨੇ। ਮੈਮ, ਰੰਗਮੰਚ ਦੇ ਨਾਲ ਤੁਹਾਡਾ ਜਿਹੜਾ ਨਾਤਾ ਹੈ ਸਾਰੇ ਜਾਣਦੇ ਆ ਕਿ ਕਿਸ ਢੰਗ ਦੇ ਨਾਲ ਹੈ, ਚਾਹੇ ਸੋਲੋ ਪਰਫਾਰਮੈਂਸ ਹੋਵੇ ਜਾਂ ਫਿਰ ਇੱਕ ਟੀਮ ਨਾਲ ਹੋਵੇ, ਗਰੁੱਪ ਨਾਲ ਹੋਵੇ, ਪਰ ਡਰਾਮੇ ਵਾਲੇ ਫਿਲਮ ਨੂੰ ਲੈ ਕੇ ਤੁਹਾਡੇ ਜਜ਼ਬਾਤ ਕੀ ਨੇ?
ਬੇਹੱਦ ਖੁਸ਼ੀ ਹੈ ਜੀ ਪਹਿਲਾਂ ਤਾਂ ਇਸ ਗੱਲ ਦੀ ਕਿ ਡਰਾਮੇ ਵਾਲੇ ਦੇ ਨਾਂ ਦੇ ਉੱਤੇ ਇੱਕ ਫਿਲਮ ਲੈ ਕੇ ਆਏ ਨੇ, ਔਰ ਦੂਸਰੀ ਖੁਸ਼ੀ ਇਸ ਗੱਲ ਦੀ ਹੈ ਕਿ ਇਸ ਦੇ ਵਿੱਚ ਜਿਹੜਾ ਮੁੱਖ ਕਿਰਦਾਰ ਨਿਭਾ ਰਿਹਾ, ਉਹ ਡਰਾਮੇ ਵਾਲਿਆਂ ਦੇ ਵਿੱਚੋਂ ਨਿਕਲ ਕੇ ਫਿਲਮਾਂ ਤੱਕ ਪਹੁੰਚਿਆ ਹੋਇਆ ਹੈ, harish verma।
ਜੀ।
ਹਰੀਸ਼ ਦਾ ਅਸੀਂ ਸਫ਼ਰ ਸ਼ੁਰੂ ਤੋਂ ਹੀ ਜਾਣਦੇ ਹਾਂ ਚੰਗੀ ਤਰ੍ਹਾਂ ਨਾਲ, ਕਿਸ ਤਰੀਕੇ ਦੇ ਨਾਲ ਉਹ ਡਰਾਮੇ ਦੇ ਵਿੱਚ ਵੀ, ਥੀਏਟਰ ਦੇ ਵਿੱਚ ਪ੍ਰੋਪਰ ਡੈਡੀਕੇਸ਼ਨ ਨਾਲ ਕੰਮ ਕਰਦਾ ਰਿਹਾ ਹੈ ਤੇ ਅੱਜ ਕੱਲ੍ਹ ਉਹ ਫਿਲਮਾਂ ਦੇ ਵਿੱਚ ਉਸੇ ਤਰ੍ਹਾਂ ਨਾਲ ਆਪਣੀ ਮੁੱਖ ਭੂਮਿਕਾ ਨਿਭਾ ਰਿਹਾ ਹੈ।
ਜੀ।
ਫਿਲਮ ਦਾ ਨਾਂ ਹੈ ਡਰਾਮੇ ਵਾਲੇ, ਤੇ ਹੁਣ ਡਰਾਮੇ ਵਾਲੇ ਡਰਾਮੇ ਦੇ ਵਿੱਚ, ਫਿਲਮ ਦੇ ਵਿੱਚ ਕੀ ਕਿਰਦਾਰ ਨਿਭਾਉਣਗੇ, ਫਿਲਮ ਦੇਖਣ ਤੇ ਹੀ ਪਤਾ ਲੱਗੇਗਾ ਸਾਨੂੰ।
ਜੀ।
ਪਰ ਸਾਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੈ ਕਿ ਇਸ ਸਬਜੈਕਟ ਦੇ ਉੱਤੇ ਵੀ ਇਹਨਾਂ ਨੇ ਫਿਲਮ ਬਣਾਉਣ ਦੀ ਹਿੰਮਤ ਕੀਤੀ ਹੈ।
ਜਿਹੜੇ ਬੰਦੇ ਸਾਹਿਤਕ ਹੁੰਦੇ ਆ ਨਾ, ਸਾਹਿਤ ਨਾਲ ਜੁੜੇ ਹੁੰਦੇ ਆ, ਜਿਹੜਾ ਰੰਗਮੰਚ ਨਾਲ ਜੁੜ ਗਿਆ, ਸਾਹਿਤ ਨਾਲ ਸਮਝੋ ਜੁੜ ਗਿਆ। ਇਸ ਫਿਲਮ ਦੇ ਵਿੱਚ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਕਿਰਦਾਰ ਵੀ ਆ, ਜਿਹੜੇ ਕਿ ਉਧਰ ਡਰਾਮੇ ਕਰਦੇ ਆ, ਕੋਈ ਇੱਧਰ ਥੀਏਟਰ ਵਾਲੇ, ਜਿਵੇਂ ਤੁਸੀਂ ਕਿਹਾ ਕਿ ਹਰੀਸ਼ ਵਰਮਾ ਦਾ ਪਿਛੋਕੜ ਹੈ। ਇਸ ਤਰ੍ਹਾਂ ਦੇ ਜਿਹੜਾ ਕੰਬੀਨੇਸ਼ਨ ਅੱਜ ਕੱਲ੍ਹ ਫਿਲਮਾਂ 'ਚ ਆ ਰਿਹਾ, ਪੰਜਾਬੀ ਫਿਲਮਾਂ 'ਚ, ਉਹ ਤੁਹਾਨੂੰ ਕਿਸ ਤਰ੍ਹਾਂ ਲੱਗਦਾ?
ਬੇਹੱਦ ਖੁਸ਼ੀ ਹੁੰਦੀ ਹੈ ਜੀ। ਮੈਂ ਸੱਚੀ ਕਹਿੰਦੀ ਹਾਂ, ਮੈਂ ਦਿਲੋਂ ਪਿਆਰ ਕਰਦੀ ਹਾਂ ਪਾਕਿਸਤਾਨ ਦੇ ਸਾਰੇ ਕਲਾਕਾਰਾਂ ਨੂੰ, ਕਿਉਂਕਿ ਮੈਂ ਖੁਦ ਉੱਥੇ ਪਰਫਾਰਮ ਕਰਕੇ ਆਈ ਹੋਈ ਹਾਂ।
ਜੀ
ਲਾਹੌਰ ਦੇ ਵਿੱਚ ਅਸੀਂ ਨਾਟਕ ਕਰਕੇ ਆਏ ਹਾਂ ਗੁਰਸ਼ਨ ਭਾਜੀ ਦੇ ਨਾਲ।
ਜੀ
ਔਰ ਖੁਸ਼ੀ ਇਸ ਗੱਲ ਦੀ ਹੈਗੀ ਹੈ ਕਿ ਜਿਹੜਾ ਇੱਕ ਹਿੰਦੁਸਤਾਨ ਪਾਕਿਸਤਾਨ ਦਾ ਜਿਹੜਾ ਵਖਰੇਵਾਂ ਹੈ ਨਾ, ਉਹ ਕਲਾ ਦੇ ਜ਼ਰੀਏ ਆਪਸ ਦੇ ਵਿੱਚ ਪੂਰਾ ਹੋ ਰਿਹਾ ਔਰ ਮੋਹ, ਪਿਆਰ, ਮੁਹੱਬਤ ਸਾਰੇ ਕਲਾਕਾਰਾਂ ਨੂੰ ਆਪਸ ਦੇ ਵਿੱਚ ਬਹੁਤ ਜੋੜਦੀ ਹੈ।
ਜੀ
ਇਹ ਤੰਦਾਂ ਸਾਨੂੰ ਜੋੜ ਰਹੀਆਂ ਨੇ, ਇਹ ਫਿਲਮੀ ਸਫ਼ਰ ਦੇ ਜ਼ਰੀਏ, ਇਹ ਕਲਾ ਦੇ ਜ਼ਰੀਏ ਸਾਰੇ ਇਕੱਠੇ ਹੋ ਰਹੇ ਨੇ।
ਜੀ।
ਇਸ ਗੱਲ ਦੀ ਬੇਹੱਦ ਖੁਸ਼ੀ ਹੁੰਦੀ ਹੈ।
ਬਹੁਤ ਸਾਰੇ ਡਰਾਮੇ ਵਾਲੇ ਸਟੂਡੈਂਟ ਆ ਜਿਹੜੇ ਤੁਸੀਂ ਅੱਜ ਇਕੱਠੇ ਕੀਤੇ ਆ ਉਚੇਚੇ ਤੌਰ ਤੇ ਇਸ ਫਿਲਮ ਦੇ ਲਈ, ਉਹ ਤੁਹਾਨੂੰ ਕਿਉਂ ਜ਼ਰੂਰੀ ਲੱਗਿਆ ਜਾਂ ਟੀਮ ਨੇ ਤੁਹਾਨੂੰ ਕਿਹਾ ਕਿ ਨਹੀਂ, ਅਸੀਂ ਇਹਨਾਂ ਦੇ ਰੂਬਰੂ ਕਰਾਉਣਾ ਹੈ?
ਮੈਨੂੰ ਲੱਗਦਾ ਹੈ ਕਿ ਡਰਾਮੇ ਵਾਲਿਆਂ ਦੇ ਉੱਤੇ ਫਿਲਮ ਹੈ ਤੇ ਡਰਾਮੇ ਵਾਲੇ ਇਕੱਠੇ ਹੋਣੇ ਜ਼ਰੂਰੀ ਨੇ, ਕਿਉਂਕਿ ਕਿਸ ਤਰੀਕੇ ਦੇ ਨਾਲ ਦੇਖੋ ਇੱਕ ਦੂਸਰੇ ਦਾ ਜਿਹੜਾ ਸਫ਼ਰ ਹੈ ਨਾ, ਜਦੋਂ ਅਸੀਂ ਸਾਂਝਾ ਕਰਦੇ ਹਾਂ ਤੇ ਜਿਹੜੇ ਨਵੇਂ ਕਲਾਕਾਰ ਨੇ ਉਹਨਾਂ ਨੂੰ ਵੀ ਕੁਛ ਨਾ ਕੁਛ ਸਿੱਖਣ ਦਾ ਮੌਕਾ ਮਿਲਦਾ ਹੈ।
ਜੀ
ਹੁਣ ਡਰਾਮੇ ਵਾਲਿਆਂ ਦੇ ਵਿੱਚੋਂ ਨਿਕਲ ਕੇ ਇੱਕ ਡਰਾਮੇ ਵਾਲਾ ਫਿਲਮ ਦੇ ਵਿੱਚ ਪਹੁੰਚਿਆ ਹੋਇਆ ਤੇ ਇਸ ਕਰਕੇ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ, ਖੁਸ਼ੀ ਦੀ ਗੱਲ ਹੈ।
ਜੀ
ਇਸ ਕਰਕੇ ਮੈਨੂੰ ਲੱਗਦਾ ਸੀ ਕਿ ਸਾਰੇ ਕਲਾਕਾਰ ਇਕੱਠੇ ਹੋਣ ਤੇ ਡਿਸਕਸ ਕਰਨ ਆਪਸ ਦੇ ਵਿੱਚ, ਫਿਲਮ ਦੇ ਜ਼ਰੀਏ ਫਿਲਮ ਦੇ ਜ਼ਰੀਏ ਆਪਣੀਆਂ ਗੱਲਾਂ ਕਰਨ, ਆਪਣੀਆਂ ਸਾਂਝਾਂ ਪਾਉਣ ਆਪਸ ਦੇ ਵਿੱਚ।
ਜੀ
ਇਸ ਕਰਕੇ ਕੋਸ਼ਿਸ਼ ਕੀਤੀ ਹੈ।
ਆ ਜਦੋਂ ਵੀ ਕੋਈ ਵੀ ਦੌਰ ਆਵੇ, ਚੰਗਾ ਹੋਵੇ ਮਾੜਾ ਹੋਵੇ, ਵਿੱਚ ਕਿਤੇ ਨਾ ਕਿਤੇ ਨਫ਼ਰਤ ਵਾਲੇ ਬੂਟੇ ਹੁੰਦੇ ਹੀ ਹੈ। ਤੇ ਜਿਵੇਂ ਤੁਸੀਂ ਕਿਹਾ ਕਿ ਇਹਨਾਂ ਦੋਨਾਂ ਮੁਲਕਾਂ ਦੇ ਵਿੱਚ ਬਾਕੀ ਥਾਵਾਂ ਤੇ ਭਾਵੇਂ ਜਿੰਨੀ ਮਰਜ਼ੀ ਕੋਈ ਗੱਲ ਚੱਲ ਰਹੀ ਹੋਵੇ, ਪਰ ਕਲਾਕਾਰ ਕਲਾ ਜੋੜਦੀ ਹੈ ਲੋਕਾਂ ਨੂੰ ਵੀ ਔਰ ਕਲਾਕਾਰਾਂ ਨੂੰ ਤਾਂ ਜੁੜਦਾ ਹੀ ਹੈ। ਤੇ ਇਸ ਦੇ ਵਿੱਚ ਗੁਰਸ਼ਰਨ ਭਾਜੀ ਦੀ ਕੋਈ ਥੀਏਟਰ ਨੂੰ ਲੈ ਕੇ ਜਾਂ ਰੰਗਮੰਚ ਨੂੰ ਲੈ ਕੇ ਤੁਹਾਨੂੰ ਗੱਲ ਚੇਤਿਆਂ 'ਚ ਰਹਿੰਦੀ ਅਜੇ ਵੀ, ਜਿਹੜੀ ਜੋੜਨ ਵਾਲੀ ਗੱਲ ਉਹ ਕਰਦੇ ਸੀ?
ਬਿਲਕੁਲ ਜੀ, ਮੈਂ ਖੁਦ ਗੁਰਸ਼ਨ ਭਾਜੀ ਦੇ ਨਾਲ ਹੀ ਲਾਹੌਰ ਗਈ ਸੀਗੀ ਤੇ ਮੇਰਾ ਸੁਪਨਾ ਸੀਗਾ ਕਿ ਮੈਂ ਲਾਹੌਰ ਦੇ ਵਿੱਚ ਜਾ ਕੇ ਪਰਫਾਰਮ ਕਰਾਂ। ਮੈਂ ਅੱਜ ਵੀ ਬਹੁਤ ਕੋਸ਼ਿਸ਼ ਕਰਦੀ ਹਾਂ, ਜਦੋਂ ਕੋਈ ਇਹੋ ਜਿਹਾ ਸੱਦਾ ਆਉਂਦਾ ਤਾਂ ਮੈਂ ਫਟਾਫਟ ਤਿਆਰ ਹੁੰਦੀ ਹਾਂ। ਕਿਸੇ ਕੋਈ ਮੇਰਾ ਹੋਰ ਕੁਐਸਚਨ ਨਹੀਂ ਹੁੰਦਾ ਕਿੰਨੇ ਦਿਨ ਲੱਗਣੇ ਆ, ਕਿੰਨੀ ਪੇਮੈਂਟ ਹੈ, ਕੀ ਹੈਗਾ ਕੀ ਨਹੀਂ, ਕੁਝ ਵੀ ਨਹੀਂ।
ਜੀ ਜੀ। ਤੁਸੀਂ ਤਾਂ ਇੰਨੀ ਉਤਸੁਕਤਾ 'ਚ ਰਹਿੰਦੇ ਹੋ, ਕਈ ਲੋਕ ਤਾਂ ਡਰੇ ਰਹਿੰਦੇ ਆ ਕਿ ਕਿਤੇ ਉਧਰੋਂ ਦਾ ਠੱਪਾ ਲੱਗ ਗਿਆ, ਕੈਨੇਡਾ ਅਮਰੀਕਾ ਨਹੀਂ ਜਾਇਆ ਜਾਣਾ।
ਇਹ ਸਾਰੇ ਵਹਿਮ ਨੇ, ਮੈਂ ਤੁਹਾਨੂੰ ਦੱਸ ਦਿਆਂ, ਕੋਈ ਐਸੀ ਗੱਲ ਨਹੀਂ ਹੁੰਦੀ ਗੀ, ਕਦੀ ਵੀ ਨਹੀਂ ਹੁੰਦੀ। ਕਿਉਂਕਿ ਜੇ ਦੇਖੋ, ਖਾਸ ਕਰਕੇ ਜਿਹੜਾ ਕਲਾਕਾਰ ਹੈ, ਉਹਨੇ ਕਲਾ ਦੇ ਜ਼ਰੀਏ ਕਿਤੇ ਵੀ ਪਰਫਾਰਮ ਕਰਨਾ ਹੈ, ਚਾਹੇ ਉਹ ਪਾਕਿਸਤਾਨ 'ਚ ਹੈ, ਚਾਹੇ ਉਹ ਅਮਰੀਕਾ 'ਚ ਹੈ, ਚਾਹੇ ਉਹ ਕੈਨੇਡਾ ਦੇ ਵਿੱਚ ਹੈ, ਉਹ ਹਰ ਜਗ੍ਹਾ ਦੇ ਉੱਤੇ ਪਰਫਾਰਮ ਕਰਦਾ ਹੈ।
ਜੀ
ਤੇ ਮੈਂ ਤਾਂ ਜਦੋਂ ਪਾਕਿਸਤਾਨ 'ਚ ਪਹਿਲੀ ਵਾਰੀ ਗਈ ਹਾਂ, ਗਈ ਆਪਣੀ ਕਲਾ ਦੇ ਜ਼ਰੀਏ, ਔਰ ਗੁਰਸ਼ਨ ਭਾਜੀ ਨੇ ਗੱਲ ਕੀਤੀ ਸੀ ਤੇ ਪਾਲੀ ਭੁਪਿੰਦਰ ਜੀ ਨੇ, ਮੈਂ ਦੋਨਾਂ ਡਾਇਰੈਕਟਰਸ ਦੇ ਨਾਲ ਉੱਥੇ ਪਰਫਾਰਮ ਕਰਕੇ ਆਈ ਹਾਂ ਔਰ ਉੱਥੇ ਬਹੁਤ ਵਧੀਆ ਮਾਹੌਲ ਮਿਲਿਆ ਮੈਨੂੰ।
ਜੀ
ਮੈਨੂੰ ਲੱਗਿਆ ਕਿ ਉੱਥੇ ਜਦੋਂ ਲਾਈਨਾਂ ਲੱਗਦੀਆਂ ਨੇ ਨਾ ਥੀਏਟਰ ਦੇ ਵਿੱਚ, ਤੇ ਉਹ ਉਹ ਬਹੁਤ ਸਕੂਨ ਦਿੰਦੀਆਂ ਨੇ ਕਿ ਰੰਗਮੰਚ ਦੇ ਲਈ ਇਸ ਤਰੀਕੇ ਦੇ ਨਾਲ ਲਾਈਨਾਂ ਲੱਗੀਆਂ ਹੋਈਆਂ, ਥੀਏਟਰ ਦੇ ਵਿੱਚ ਪ੍ਰੋਪਰ ਲੋਕ ਅੰਦਰ ਜਾ ਰਹੇ ਨੇ ਉਸੇ ਤਰ੍ਹਾਂ ਨਾਲ।
ਜੀ
ਔਰ ਗੁਸ਼ਨ ਭਾਜੀ ਦੇਖ ਕੇ ਖੁਦ ਵੀ ਬੜਾ ਖੁਸ਼ੀ ਮਹਿਸੂਸ ਕਰ ਰਹੇ ਸੀ, ਇਹ ਬਹੁਤ ਚੰਗਾ ਲੱਗ ਰਿਹਾ ਹੈ ਕਿ ਲੋਕ ਕਲਾ ਨਾਲ ਜੁੜ ਰਹੇ ਨੇ। ਸੋ ਇਹ ਤਾਂ ਜਿਹੜਾ ਇੱਕ ਕਲਾ ਦੇ ਜ਼ਰੀਏ ਇੱਕ ਦੋਨਾਂ ਮੁਲਕਾਂ ਨੂੰ ਜੋੜਨ ਦਾ ਪੈਗਾਮ ਹੈ, ਉਹ ਬਹੁਤ ਖੁਸ਼ੀ ਤੇ ਬਹੁਤ ਸਕੂਨ ਦਿੰਦਾ ਹੈ।
ਆਖਰੀ ਸਵਾਲ, ਇੱਕ ਡਰਾਮੇ ਵਾਲੇ ਫਿਲਮ ਉੱਨੀ ਜਨਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਤਾਂ ਲੱਗਣੀ ਹੈ, ਪਰ ਜਿਹੜੇ ਲੋਕ ਇਸ ਫਿਲਮ ਤੋਂ ਜਾਂ ਇਸ ਫਿਲਮ ਦੇ ਟ੍ਰੇਲਰ ਤੋਂ ਵੀ ਹਾਲੇ ਤੱਕ ਵਾਕਿਫ ਨਹੀਂ ਹੋਏ, ਉਹਨਾਂ ਲਈ ਤੁਹਾਡਾ ਕੀ ਸੁਨੇਹਾ?
ਸਾਰਿਆਂ ਲਈ ਸੁਨੇਹਾ ਹੈ ਜੀ, ਟ੍ਰੇਲਰ ਜ਼ਰੂਰ ਦੇਖੋ। ਟ੍ਰੇਲਰ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਏਗਾ ਕਿ ਫਿਲਮ ਕਿਹੋ ਜਿਹੀ ਹੈ। ਬਾਕੀ ਤੁਸੀਂ ਫਿਲਮ ਦੇਖਣ ਤੋਂ ਬਾਅਦ ਆਪਣਾ ਨਜ਼ਰੀਆ ਤੁਸੀਂ ਬਣਾ ਸਕਦੇ ਹੋ ਕੁਝ ਵੀ। ਇੱਕ ਵਾਰੀ ਹਾਲ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੁੰਦਾ ਹੈ। ਦੇਖੋ, ਫਿਲਮਾਂ ਬਣਾਉਣੀਆਂ ਬਹੁਤ ਔਖੀਆਂ ਨੇ, ਬਹੁਤ ਮਿਹਨਤ ਲੱਗਦੀ ਹੈ। ਮੈਂ ਕਹਿੰਦੀ ਹਾਂ ਸਪੌਟ ਬॉय ਤੋਂ ਲੈ ਕੇ ਡਾਇਰੈਕਸ਼ਨ ਡਿਪਾਰਟਮੈਂਟ, ਪ੍ਰੋਡਿਊਸਰ ਤੱਕ ਬਹੁਤ ਜ਼ਿਆਦਾ ਮਿਹਨਤ ਹੁੰਦੀ ਹੈ ਤੇ ਉਸ ਮਿਹਨਤ ਨੂੰ ਸਫਲ ਕਰਨਾ ਦਰਸ਼ਕਾਂ ਦੇ ਹੱਥ ਵਿੱਚ ਹੁੰਦਾ ਹੈ। ਸੋ ਉੱਨੀ ਜਨਵਰੀ ਨੂੰ ਜ਼ਰੂਰ ਪਹੁੰਚਣਾ ਡਰਾਮੇ ਵਾਲੇ ਦੇਖਣ ਵਾਸਤੇ।
ਬਹੁਤ ਸ਼ੁਕਰੀਆ ਜੀ।
Thank you.
ਇਹ ਸਨ ਸਾਡੇ ਨਾਲ ਰੰਗਮੰਚ ਦੇ ਉਹ ਕਲਾਕਾਰ, ਅਦਾਕਾਰ, ਜਿਨ੍ਹਾਂ ਨੇ ਪੰਜਾਬੀ ਫਿਲਮਾਂ ਵਿੱਚ ਤਾਂ ਬਖੂਬੀ ਕੰਮ ਕੀਤਾ, ਬਹੁਤ ਸਾਰੇ ਨਾਟਕਾਂ 'ਚ ਵੀ ਕੰਮ ਕੀਤਾ, ਤੁਸੀਂ ਦੇਖਿਆ ਹੋਣਾ ਹੈ। ਔਰ ਡਰਾਮੇ ਵਾਲੇ ਫਿਲਮ ਨੂੰ ਲੈ ਕੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਉੱਨੀ ਜਨਵਰੀ ਨੂੰ ਰਿਲੀਜ਼ ਹੋਣ ਵਾਲੀ ਫਿਲਮ ਡਰਾਮੇ ਵਾਲਿਆਂ ਦੇ ਬਹੁਤ ਜ਼ਿਆਦਾ ਨੇੜੇ ਹੈ ਤੇ ਰੰਗਮੰਚ ਦੀ ਅਹਿਮੀਅਤ ਕਿੰਨੀ ਹੈ, ਇਹ ਤੁਸੀਂ ਵੀ ਸਾਰੇ ਜਾਣਦੇ ਹੋ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.